ਵੋਟਾਂ ਜਿਹੜੀਆਂ ਦੇਖ ਸਕਦੇ ਹੋ ਕਿ ਪਾਉਣ ਵਾਸਤੇ ਲੋਕ ਇੱਥੇ ਪਹੁੰਚ ਰਹੇ ਨੇ। ਸੋ ਕਿਸੇ ਪ੍ਰਕਾਰ ਦੀ ਜਿਹੜੀਆਂ ਕੋਈ ਵੀ ਦਿੱਕਤਾਂ ਇੱਥੇ ਨਹੀਂ ਹੈਗੀਆਂ ਮੈਂ ਸੋ ਕੋਈ ਵੀ ਪ੍ਰੋਬਲਮ ਜਿਹੜੀ ਇੱਥੇ ਲੋਕਾਂ ਨੂੰ ਨਹੀਂ ਆ ਰਹੀ। ਵਧੀਆ ਤਰੀਕੇ ਨਾਲ ਲੋਕ ਆਪਣੇ ਆਪਣਾ ਮਤਦਾਨ ਕਰ ਰਹੇ ਨੇ।
ਬਹੁਤ ਚੰਗਾ ਹੈ ਜੀ, ਜਿਹੜੀ ਜਿਹੜਾ ਚਾਰ ਮਹੀਨਿਆਂ ਵਿੱਚ ਪਿਆਰ ਮਿਲਿਆ ਉਹ ਵੋਟਾਂ 'ਚ ਤਬਦੀਲ ਹੋਏਗਾ ਜੀ। ਹਾਂਜੀ।
ਸਰ, ਵੋਟਾਂ ਪਾ ਕੇ ਆ ਗਏ ਨੇ, ਕਿੱਦਾਂ ਦਾ ਲੱਗ ਰਿਹਾ, ਕੀ ਮਾਹੌਲ ਹੈ?
ਬਹੁਤ ਅੱਛਾ ਜੀ, ਬਹੁਤ ਪ੍ਰੈਪਰੇਸ਼ਨ ਬਹੁਤ ਅੱਛੀ ਕੀਤੀ ਹੋਈ ਹੈ, ਬਹੁਤ ਸਮੂਥ ਪ੍ਰੋਸੈਸ ਸੀਗਾ।
ਕਿੰਨਾ ਸਮਾਂ ਲੱਗਿਆ, ਸਵੇਰ ਕਿੰਨੇ ਵਜੇ ਆਏ ਸੀ?
ਪੰਦਰਾਂ ਮਿੰਟ ਪਹਿਲਾਂ।
ਕਹਿਣਾ ਚਾਹੋਗੇ ਸਿਕਿਉਰਿਟੀ ਕਿਸ ਤਰੀਕੇ?
ਪੂਰੀ ਟਾਈਟ ਹੈ ਜੀ, ਸਿਕਿਉਰਿਟੀ ਬਹੁਤ ਵਧੀਆ ਚੱਲ ਰਿਹਾ, ਤੁਸੀਂ ਅੱਗੇ ਜਾ ਕੇ ਦੇਖ ਸਕਦੇ ਹੋ।
ਇੱਕ ਬਿਹਤਰ ਨੁਮਾਇੰਦਾ ਚੁਣਨਾ ਚਾਹੀਦਾ ਹੈ। ਆਪਣੀ ਸੋਚ ਸ਼ਕਤੀ ਦੇ ਨਾਲ ਵੋਟ ਕਾਸਟ ਕਰਕੇ ਆਪਾਂ ਨੁਮਾਇੰਦਾ ਚੁਣ ਸਕਦੇ ਹਾਂ ਔਰ ਆਪਣੇ ਸ਼ਹਿਰ ਦੀ ਬਿਹਤਰੀ ਵਾਸਤੇ ਇੱਕ ਆਦਮੀ ਚੁਣ ਸਕਦੇ ਹਾਂ ਜਿਹੜਾ ਅੱਗੋਂ ਜਾ ਕੇ ਐਮ ਐਲ ਏ ਬਣੇਗਾ ਔਰ ਸ਼ਹਿਰ ਦਾ ਵਿਕਾਸ ਕਰਾਏਗਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, ਦੱਸਦੇ ਲੁਧਿਆਣਾ ਦੇ ਵਿੱਚ ਮੌਜੂਦ ਹਾਂ ਹਲਕਾ ਵੈਸਟ ਦੇ ਵਿੱਚ, ਜਿੱਥੇ ਜਿਮਨੀ ਚੋਣਾਂ ਨੂੰ ਲੈ ਕੇ ਅੱਜ VOTING ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਤਾਂ ਦੱਸ ਦਈਏ ਕਿ ਖਾਲਸਾ ਕਾਲਜ ਦੇ ਵਿੱਚ ਮੌਜੂਦ ਹਾਂ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਂਝਾ ਕਰਾ ਰਹੇ ਹਾਂ, ਜਿੱਥੇ ਕਿ ਜੇਕਰ ਗੱਲ ਕਰੀਏ ਤੇ ਲੁਧਿਆਣੇ ਦੇ ਹਲਕਾ ਵੈਸਟ ਦੇ ਵਿੱਚ ਜਿੱਥੇ ਵੋਟਾਂ ਪੈ ਰਹੀਆਂ ਨੇ, ਉੱਥੇ ਸਿਕਿਉਰਿਟੀ ਦੇ ਕੀ ਪਾਬੰਦ ਨੇ ਉਹ ਤੁਹਾਡੇ ਨਾਲ ਸਾਂਝਾ ਕਰਾਵਾਂਗੇ ਤੇ ਲੋਕ ਕਿਸ ਤਰੀਕੇ ਆ ਰਹੇ ਨੇ ਤੇ ਲੋਕਾਂ ਨੂੰ ਕੀ ਕੁਝ ਜਿਹੜਾ ਕੀ ਕਿਸ ਤਰੀਕੇ ਦੀਆਂ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਾਂ ਕਿਸ ਤਰੀਕੇ ਵੋਟਾਂ ਜਿਹੜੀਆਂ ਪੈ ਰਹੀਆਂ ਵਾ, ਉਹ ਵੀ ਗੱਲਬਾਤ ਜਿਹੜੀ ਆ ਲੋਕਾਂ ਨਾਲ ਵੀ ਕਰਾਂਗੇ। ਪਰ ਉਮੀਦਵਾਰ ਹਲਕਾ ਵੈਸਟ ਤੋਂ ਜਿਮਨੀ ਚੋਣਾਂ ਦੇ ਸੰਜੀਵ ਅਰੋੜਾ ਜੀ ਜਿਹੜੇ ਆ ਦੇਖ ਸਕਦੇ ਹੋ ਕਿ ਉਹ ਆ ਰਹੇ ਨੇ, ਸੋ ਗੱਲਬਾਤ ਵੀ ਕਰ ਲੈਣੇ ਕਿ ਸਰ ਕਿਸ ਤਰੀਕੇ ਦਾ ਜਿਹੜਾ ਮਾਹੌਲ ਹੈ ਉਹ ਦੇਖਣ ਨੂੰ ਮਿਲ ਰਿਹਾ ਵਾ। ਸੋ ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ VOTING ਸ਼ੁਰੂ ਹੋ ਗਈ ਹੈ, ਉਸ ਤੋਂ ਬਾਅਦ ਤੁਸੀਂ ਲਗਾਤਾਰ ਚਾਰ ਮਹੀਨੇ ਮਿਹਨਤ ਕੀਤੀ, ਉਸ ਤੋਂ ਬਾਅਦ ਅੱਜ ਦਾ ਜਿਹੜਾ ਮਾਹੌਲ ਕਿੱਦਾਂ ਦਾ ਨਜ਼ਰ ਆ ਰਿਹਾ?
ਬਹੁਤ ਚੰਗਾ ਹੈ ਜੀ, ਜਿਹੜੀ ਜਿਹੜਾ ਚਾਰ ਮਹੀਨਿਆਂ ਵਿੱਚ ਪਿਆਰ ਮਿਲਿਆ ਉਹ ਵੋਟਾਂ 'ਚ ਤਬਦੀਲ ਹੋਏਗਾ ਜੀ। ਹਾਂਜੀ
ਹਾਂਜੀ। ਲੋਕਾਂ ਦਾ ਕਿਸ ਤਰੀਕੇ ਦਾ ਮਾਹੌਲ ਜਿਹੜਾ ਮਿਲਦਾ ਹੋਇਆ ਨਜ਼ਰ ਆ ਰਿਹਾ?
ਬਹੁਤ ਚੰਗਾ, ਬਹੁਤ ਚੰਗਾ।
ਸਰ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ?
ਨਹੀਂ, ਬਿਲਕੁਲ ਨਹੀਂ, ਬਿਲਕੁਲ।
ਓਕੇ ਰਿਪੋਰਟ ਹੈ ਸਰ?
ਹਾਂਜੀ ਹਾਂਜੀ, ਓਕੇ ਜੀ।
ਲੋਕ ਆ ਰਹੇ ਨੇ ਸਰ ਹੁਣ ਆ ਕੇ?
ਹਾਂ, ਆ ਰਹੇ ਜੀ, ਆ ਰਹੇ। VOTING percentage pick ਹੋ ਰਹੀ ਹੈ ਨਮਸਕਾਰ ਜੀ, ਨਮਸਕਾਰ, ਨਮਸਕਾਰ।
ਜੀ। ਕੀ ਲੱਗਦਾ? ਕੀ ਲੱਗਦਾ ਸਰ, ਕੀ ਲੱਗਦਾ ਆਉਣ ਵਾਲਾ ਸਮਾਂ ਕਿੱਦਾਂ ਦਾ ਹੋ ਸਕਦਾ?
ਚੰਗਾ ਹੀ ਹੋਏਗਾ ਜੀ।
ਵਧੀਆ ਹੈ।
ਹਾਂਜੀ
ਬਿਲਕੁਲ। ਸੋ ਦੱਸ ਦਈਏ ਕਿ ਉਮੀਦਵਾਰ ਸੰਜੀਵ ਅਰੋੜਾ ਜੀ ਜਿਹੜੇ ਹਲਕਾ ਵੈਸਟ ਦੇ ਵਿੱਚ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ। ਸੋ ਉਹਨਾਂ ਵੱਲੋਂ ਸਿੱਧੇ ਤੌਰ ਤੇ ਗੱਲ ਜਿਹੜੀ ਕਹੀ ਜਾ ਰਹੀ ਹੈ ਕਿ ਆਉਣ ਵਾਲਾ ਸਮਾਂ ਵੀ ਜਿਹੜਾ ਵਧੀਆ ਹੋਊਗਾ। ਸੋ ਕਿਸੇ ਤਰੀਕੇ ਦੀ ਕੋਈ ਵੀ ਦਿੱਕਤਾਂ ਜਿਹੜੀਆਂ ਨਹੀਂ ਆ ਰਹੀਆਂ, ਕੋਈ ਵੀ ਪ੍ਰੋਬਲਮ ਨਹੀਂ ਆ ਰਹੀਆਂ। ਮੇਰੇ ਪਿੱਛੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਲੋਕ ਕਿਸ ਤਰੀਕੇ ਵੋਟਾਂ ਜਿਹੜੀਆਂ ਪਾ ਰਹੇ ਨੇ। ਸੋ ਕਿਤੇ ਨਾ ਕਿਤੇ ਇੱਕ ਵਾਰੀ ਹੋਰ ਗੱਲ ਕਰ ਲੈਣੇ, ਕਿਉਂਕਿ ਚਾਰ ਮਹੀਨੇ ਦੇ ਵਿੱਚ ਜਿਹੜਾ ਉਮੀਦਵਾਰ ਖੜੇ ਨੇ, ਸੋ ਗੱਲ ਕਰੀਏ ਕਿ ਚਾਰ ਮਹੀਨੇ ਦੀ ਸਰ ਮਿਹਨਤ ਕਿਸ ਤਰੀਕੇ ਦੀ ਦੇਖ ਰਹੇ ਸੀਗੇ, ਚਾਰ ਮਹੀਨੇ ਦੇ ਵਿੱਚ ਲੋਕਾਂ ਦਾ ਹੁੰਗਾਰਾ ਕਿਸ ਤਰੀਕੇ ਦਾ ਮਿਲ ਰਿਹਾ ਸੀ?
ਬਹੁਤ ਚੰਗਾ ਮਿਲਿਆ ਜੀ, ਬਹੁਤ ਪਿਆਰਾ, ਹਾਂਜੀ ਹਾਂਜੀ।
ਵਧੀਆ ਲੱਗ ਰਿਹਾ। ਤੇ ਸਰ, ਕੁਝ ਵਿਰੋਧੀ ਪਾਰਟੀਆਂ ਵੱਲੋਂ ਵੀ ਕੋਈ ਦੋਸ਼ ਵਗੈਰਾ ਲਗਾਏ ਜਾ ਰਹੇ ਸੀਗੇ, ਉਹਨਾਂ ਨੂੰ ਕੀ ਕਹਿਣਾ ਸਰ?
ਕਿਹੜੇ ਦੋਸ਼? ਉਹ ਦੋਸ਼ ਤਾਂ ਕਈ ਲਗਾਉਂਦੇ, ਇੱਕ ਦੋਸ਼ ਦੱਸੋ
ਜੀ। ਬਿਲਕੁਲ। ਸੋ ਦੇਖ ਸਕਦੇ ਹੋ ਕਿ ਲੋਕਾਂ ਨਾਲ ਮਿਲਦੇ ਹੋਏ ਵੀ ਨਜ਼ਰ ਆ ਰਹੇ ਨੇ, ਲੋਕ ਮਿਲ ਵੀ ਰਹੇ ਨੇ, ਲੋਕਾਂ ਨਾਲ ਮਿਲਦੇ ਵਿਚਰਦੇ ਨਜ਼ਰ ਆ ਰਹੇ ਨੇ ਤੇ ਜਿਹੜੇ ਲੋਕ ਇੱਥੇ ਵੋਟ ਪਾਉਣ ਆ ਰਹੇ ਨੇ ਉਹਨਾਂ ਨਾਲ ਵੀ ਮਿਲ ਰਹੇ ਨੇ, ਆਮ ਪਬਲਿਕ ਆਵਾਮ ਨਾਲ ਵੀ ਮਿਲ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜਿਸ ਜਗ੍ਹਾ ਦੇ ਉੱਤੇ ਆ ਦੇਖ ਸਕਦੇ ਹੋ ਕਿ ਕਾਫੀ ਵਧੀਆ ਜਿਹੜਾ ਅ, ਇਸ ਟਾਈਮ ਦਾ ਜਿਹੜੇ ਹਾਲਾਤ ਨੇ ਕੀ ਦੇਖਣ ਨੂੰ ਮਿਲ ਰਹੇ ਨੇ। ਸੋ ਕਾਫੀ ਵਧੀਆ ਜਿਹੜਾ ਮਾਹੌਲ ਹੈ ਇਸ ਟਾਈਮ ਬਣਿਆ ਹੋਇਆ। ਸੋ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਅ, ਦਿੱਕਤ ਜਿਹੜੀ ਹੈ ਨਹੀਂ ਆ ਰਹੀ ਤੇ ਲੋਕ ਬਕਾਇਦਾ ਇੱਥੇ ਪਹੁੰਚ ਰਹੇ ਨੇ। ਅ, ਸੋ ਬੋਰਡ ਵੀ ਪਾ ਰਹੇ ਨੇ, ਸਿਕਿਉਰਿਟੀ ਵੀ ਕਿ ਇੱਕ ਪਾਸੇ ਪ੍ਰਬੰਧ ਹੈ ਸਿਕਿਉਰਿਟੀ ਦਾ। ਅ, ਕਿਸ ਤਰੀਕੇ ਦੀ ਸਿਕਿਉਰਿਟੀ ਜਿਹੜੀ ਹੈ ਦੇਖ ਰਹੇ ਹੋ ਸਰ?
ਇਹਦੇ ਬਾਰੇ ਮੈਂ ਹੁਣ ਬਸ ਪ੍ਰੋਪਰ ਪ੍ਰੋਪਰ ਓਕੇ ਆ ਬਾਕੀ।
ਠੀਕ ਹੈ ਉੱਦਾਂ? ਓਕੇ ਹੈ, ਕੋਈ ਦਿੱਕਤਾਂ ਨਹੀਂ ਹੈਗੀਆਂ? ਜੀ ਬਿਲਕੁਲ, ਕੋਈ ਦਿੱਕਤਾਂ ਤਾਂ ਨਹੀਂ ਹੈਗੀਆਂ?
ਨਹੀਂ ਨਹੀਂ ਜੀ, ਕੋਈ ਦਿੱਕਤ ਨਹੀਂ।
ਠੀਕ ਹੈ, ਓਕੇ ਹੈ। ਲੋਕ ਆ ਰਹੇ ਨੇ, ਲੋਕਾਂ ਦਾ ਹੁੰਗਾਰਾ ਕਿਸ ਤਰੀਕੇ ਦਾ ਨਜ਼ਰ ਆ ਰਿਹਾ?
ਹਾਂਜੀ, ਓਕੇ ਜੀ। ਹਾਂਜੀ। ਨਹੀਂ, ਇਸ ਬਾਰੇ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ ਹੈਗੇ।
ਠੀਕ ਠਾਕ ਨੇ ਬਿਲਕੁਲ।
ਹਾਂਜੀ, ਠੀਕ ਠਾਕ ਨੇ।
ਸੋ ਦੇਖ ਸਕਦੇ ਹੋ ਕਿ ਜਿਹੜੇ ਲੋਕ ਮੌਜੂਦ ਸੀਗੇ ਗੇਟ ਦੇ ਉੱਤੇ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਜਿਹੜੇ ਦੇਖ ਸਕਦੇ ਹੋ ਕਿ ਵੋਟਾਂ ਲਗਾਤਾਰ ਲੋਕ ਪਾ ਰਹੇ ਨੇ, ਅ, ਪਰ ਜਿਹੜੇ ਹੋਰ ਜਿੱਥੋਂ ਗੇਟ ਤੋਂ ਐਂਟਰ ਹੁੰਦੇ ਨੇ ਉਸ ਥਾਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝਾ ਕਰਾਵਾਂਗੇ ਕਿ ਸਿਕਿਉਰਿਟੀ ਕਿਸ ਤਰੀਕੇ ਦੀ ਹੈ। ਅ, ਸੋ ਇੱਕ ਪਾਸੇ ਜਿੱਥੇ ਦੇਖ ਸਕਦੇ ਹੋ ਕਿ ਅ, ਵੋਟਾਂ ਜਿਹੜੀਆਂ ਦੇਖ ਸਕਦੇ ਹੋ ਕਿ ਪਾਉਣ ਵਾਸਤੇ ਲੋਕ ਇੱਥੇ ਪਹੁੰਚ ਰਹੇ ਨੇ। ਸੋ ਕਿਸੇ ਪ੍ਰਕਾਰ ਦੀ ਜਿਹੜੀਆਂ ਕੋਈ ਵੀ ਦਿੱਕਤਾਂ ਇੱਥੇ ਨਹੀਂ ਹੈਗੀਆਂ ਮੈਂ ਸੋ ਕੋਈ ਵੀ ਪ੍ਰੋਬਲਮਸ ਜਿਹੜੀ ਇੱਥੇ ਲੋਕਾਂ ਨੂੰ ਨਹੀਂ ਆ ਰਹੀ। ਵਧੀਆ ਤਰੀਕੇ ਨਾਲ ਲੋਕ ਆਪਣੇ ਆਪਣਾ ਮਤਦਾਨ ਕਰ ਰਹੇ ਨੇ ਤੇ ਵੋਟ ਜਿਹੜਾ ਲਗਾਤਾਰ ਲੋਕ ਪਾ ਰਹੇ ਨੇ। ਪਰ ਅ, ਜਿਹੜੇ ਲੋਕ ਆ ਰਹੇ ਨੇ, ਗੱਲਬਾਤ ਕਰ ਲੈਣੇ। ਸਰ, ਕਿੱਦਾਂ ਦਾ ਮਾਹੌਲ ਨਜ਼ਰ ਆ ਰਿਹਾ?
ਬਹੁਤ ਵਧੀਆ ਜੀ।
ਵੋਟ ਪਾਤੀ? ਆ ਦਿਖਾਉਂਗੇ ਨਿਸ਼ਾਨ?
ਪਾਤੀ ਪਾਤੀ।
ਕੀ ਬਾਤ ਹੈ। ਅ, ਸੋ ਦੇਖ ਸਕਦੇ ਹੋ ਕਿ ਲੋਕ ਕਿਸ ਤਰੀਕੇ ਆ ਰਹੇ ਨੇ, ਵੋਟਾਂ ਪਾਉਣ ਵਾਸਤੇ ਅੰਦਰ ਗਏ ਸੀਗੇ, ਉਸ ਤੋਂ ਬਾਅਦ ਵੋਟਾਂ ਪਾ ਕੇ ਆ ਰਹੇ ਨੇ। ਸੋ ਕਾਫੀ ਵਧੀਆ ਜਿਹੜਾ ਮਾਹੌਲ ਹੈ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਸਿਕਿਉਰਿਟੀ ਪੂਰੀ ਪਾਬੰਦ ਹੈ, ਅ, ਕਿਸੇ ਪ੍ਰਕਾਰ ਦੀ ਲੋਕਾਂ ਨੂੰ ਕੋਈ ਦਿੱਕਤਾਂ ਨਹੀਂ ਹੈਗੀਆਂ। ਗੱਲਬਾਤ ਕਰ ਲੈਣਾ। ਆਂਟੀ, ਕੀ ਕਹਿਣਾ ਚਾਹੋਗੇ, ਵੋਟਾਂ ਪਾ ਕੇ ਆ ਗਏ?
ਹਾਂਜੀ ਹਾਂਜੀ।
ਆ ਗਏ ਜੀ, ਆ ਗਏ, ਆ ਗਏ।
ਕੀ ਕਹਿਣਾ ਚਾਹੋਗੇ?
ਅਸੀਂ ਤੁਹਾਡੇ ਨਾਲ ਆ। ਹਾਂਜੀ, ਲਓ ਜੀ।
ਨਿਸ਼ਾਨ ਦਿਖਾਇਓ। ਕੀ ਬਾਤ ਹੈ, ਕੋਈ ਦਿੱਕਤ ਨਹੀਂ ਆ ਰਹੀ?
ਨਾ, ਕੋਈ ਦਿੱਕਤ ਨਹੀਂ ਆ ਰਹੀ।
ਸਿਕਿਉਰਿਟੀ ਪਾਬੰਦ ਹੈ ਪੂਰੀ?
ਪੂਰੀ। ਜਦੋਂ ਭਰਾ ਖੜੇ ਆ ਤੇ ਸਿਕਿਉਰਿਟੀ ਪ੍ਰਬੰਧ ਆ, ਭਰਾ ਸਾਰੇ ਖੜੇ ਆ ਪੂਰੇ।
ਹੂੰ ਬਿਲਕੁਲ। ਸਰ, ਕੀ ਕਹਿਣਾ ਚਾਹੋਗੇ, ਸਿਕਿਉਰਿਟੀ ਕਿਸ ਤਰੀਕੇ? ਅ,
ਨਾ, ਪੂਰੀ ਟਾਈਟ ਆ ਜੀ ਸਿਕਿਉਰਿਟੀ, ਬਹੁਤ ਵਧੀਆ ਚੱਲ ਰਿਹਾ। ਤੁਸੀਂ ਅੱਗੇ ਜਾ ਕੇ ਦੇਖ ਸਕਦੇ ਹੋ, ਵਧੀਆ
ਹੂੰ
ਸੰਤਾਂ ਨੂੰ, ਜਿਹੜੇ ਸੰਤ ਬੰਦੇ ਆ, ਉਹਨਾਂ ਨੂੰ ਸਿਕਿਉਰਿਟੀ ਦੀ ਕੀ ਲੋੜ ਹੈ?
ਪੋਲਿੰਗ ਚੱਲ ਰਹੀ ਆ।
ਕੀ ਬਾਤ ਹੈ, ਸਹੀ ਗੱਲ,
ਅਸੀਂ ਸੰਤ ਬੰਦੇ ਆ ਨਾ, ਸਾਨੂੰ ਕੋਈ ਲੋੜ ਆ। ਬਾਕੀ ਠੀਕ ਆ, ਵੀਰ ਜੀ ਹੋਣੀ ਖੜੇ ਆ, ਕੋਈ ਗੱਲ ਨਹੀਂ, ਆਪਣੀ ਡਿਊਟੀ ਤੇ ਖੜੇ ਆ।
ਵਧੀਆ ਲੱਗ ਰਿਹਾ ਮਾਹੌਲ। ਹੂੰ ਇਹ ਬਿਲਕੁਲ। ਸੋ ਤਸਵੀਰਾਂ ਤੁਹਾਨੂੰ ਦਿਖਾ ਦੇਣੇ, ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕੀ ਅ, ਇਸ ਤਰੀਕੇ ਦੇ ਲੋਕ ਜਿਹੜੇ ਆ ਰਹੇ ਨੇ, ਵੋਟਾਂ ਲਗਾਤਾਰ ਪਾ ਰਹੇ ਨੇ ਲੋਕ, ਤਾਂ ਲੋਕ ਵੀ ਖੁਸ਼ ਨੇ, ਗੱਲਬਾਤ ਵੀ ਕਰ ਲੈਣੇ ਜਿਹੜੇ ਹੋਰ ਲੋਕ ਆ ਰਹੇ ਨੇ। ਸਰ, ਵੋਟਾਂ ਪਾ ਕੇ ਆ ਗਏ ਨੇ, ਕਿੱਦਾਂ ਦਾ ਲੱਗ ਰਿਹਾ, ਕੀ ਮਾਹੌਲ ਹੈ?
ਬਹੁਤ ਅੱਛਾ ਜੀ, ਬਹੁਤ ਪ੍ਰੈਪਰੇਸ਼ਨ ਬਹੁਤ ਅੱਛੀ ਕੀਤੀ ਹੋਈ ਹੈ, ਬਹੁਤ ਸਮੂਥ ਪ੍ਰੋਸੈਸ ਸੀਗਾ।
ਵਧੀਆ ਲੱਗ ਰਿਹਾ। ਅ, ਕਿੰਨਾ ਸਮਾਂ ਲੱਗਿਆ, ਸਵੇਰ ਕਿੰਨੇ ਵਜੇ ਆਏ ਸੀਗੇ?
ਪੰਦਰਾਂ ਮਿੰਟ ਪਹਿਲਾਂ।
ਪੰਦਰਾਂ ਮਿੰਟ ਪਹਿਲਾਂ ਆਏ ਸੀ ਤੇ ਵੋਟ ਪਾਤੀ। ਅੱਛਾ, ਮੌਸਮ ਵੀ ਅੱਜ ਇਸ ਤਰੀਕੇ ਦਾ ਮਤਲਬ ਠੰਡਾ ਵਾ, ਮੌਸਮ ਵੀ ਜ਼ਿਆਦਾ ਗਰਮੀ ਨਹੀਂ ਹੈ।
ਹਾਂਜੀ ਹਾਂਜੀ। ਨਹੀਂ ਨਹੀਂ, ਠੀਕ ਹੈ ਜੀ, ਹਾਂ, ਮੌਸਮ ਠੀਕ ਹੈ ਜੀ।
ਠੀਕ ਹੈ ਨਾ ਮੌਸਮ?
ਹਾਂਜੀ ਹਾਂਜੀ।
ਠੀਕ ਹੈ ਨਾ ਮੈਡਮ?
ਸੇਮ।
ਤੁਸੀਂ ਵੋਟਾਂ ਪਾਈ, ਦਿਖਾਓਗੇ?
हाँ जी, हाँ जी, डाल दी।
ਖੁਸ਼ ਨਜ਼ਰ ਆ ਰਹੇ ਹੋ ਕਾਫੀ।
<laughs> देखते हैं क्या बनता है।
ਕਿੰਨੀ ਵਾਰੀ ਵੋਟ ਪਾ ਚੁੱਕੇ ਹੋ ਹੁਣ ਤੱਕ ਦੇ ਵਿੱਚ, ਯਾਦ ਹੈ ਕੁਛ?
जब से I turn eighteen तब से।
ਉਦੋਂ ਤੋਂ ਲੈ ਕੇ ਹੁਣ ਕਿੰਨੀ ਉਮਰ ਹੋ ਗਈ?
हाँ जी। <laughs> लड़कियों की एज नहीं पूछते।
ਕੀ ਬਾਤ ਹੈ। ਦੇਖ ਸਕਦੇ ਹੋ ਕਿ ਕਾਫੀ ਵਧੀਆ ਜਿਹੜਾ ਮਾਹੌਲ ਹੈ ਉਹ ਬਣਿਆ ਹੋਇਆ ਵਾ, ਲੋਕ ਆ ਰਹੇ ਨੇ। ਸੋ ਲੋਕ ਆਪਣੇ ਅ, ਵੋਟਾਂ ਜਿਹੜੀਆਂ ਲਗਾਤਾਰ ਪਾ ਰਹੇ ਨੇ। ਦੇਖ ਸਕਦੇ ਹੋ ਕਿ ਕਾਫੀ ਵਧੀਆ ਮਾਹੌਲ ਜਿਹੜਾ ਬਣਿਆ ਹੋਇਆ। ਸਰ, ਕੀ ਕਹਿਣਾ ਚਾਹੋਗੇ, ਵੋਟਾਂ ਪਾ ਕੇ ਆ ਗਏ, ਖੁਸ਼ ਵੀ ਕਾਫੀ ਨਜ਼ਰ ਆ ਰਹੇ ਹੋ?
Very nice.
ਵਧੀਆ ਵਾ, ਓਕੇ ਆ, ਦਿਖਾਓਗੇ?
ਹਾਂਜੀ।
ਕਿੰਨਾ ਸਮਾਂ ਲੱਗਿਆ ਤੁਹਾਨੂੰ ਇੱਥੇ ਆ ਕੇ? ਉਸ ਤੋਂ ਬਾਅਦ ਕਿੰਨਾ ਸਮਾਂ ਲੱਗਿਆ ਵੋਟ ਪਾਉਣ ਤੇ?
ਓਨਲੀ ਟੈਨ ਮਿੰਟਸ।
ਸਿਰਫ ਦਸ ਮਿੰਟ ਦੇ ਵਿੱਚ।
ਦਸ ਮਿੰਟ।
ਵਧੀਆ ਵਿਵਸਥਾ ਕੀਤੀ ਹੋਈ ਹੈ।
ਹਾਂਜੀ ਹਾਂਜੀ।
ਹਾਂ, ਦੇਖੋ ਤੁਸੀਂ ਵੀ ਤੁਸੀਂ ਵੀ ਆਏ ਸੀਗੇ ਵੋਟ ਪਾਉਣ?
ਹਾਂਜੀ।
ਕਿੱਦਾਂ ਦਾ ਮਾਹੌਲ ਹੈ?
ਵਧੀਆ ਹੈਗਾ।
ਕਿੰਨਾ ਸਮਾਂ ਲੱਗਿਆ?
ਬਸ ਪੰਜ ਮਿੰਟ ਹੀ ਲੱਗੇ।
ਪੰਜ ਮਿੰਟ ਲੱਗੇ, ਮਤਲਬ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਪਿਆ, ਸਹੀ ਆ ਮਾਹੌਲ।
ਬਸ। ਨਹੀਂ। ਹਾਂਜੀ।
ਅੱਜ ਜਿਹੜਾ ਸਾਡਾ ਜਮਹੂਰੀਅਤ ਹੱਕ ਹੈ, ਉਹਦੀ ਯੂਜ਼ ਕਰਕੇ ਆਏ ਹਾਂ ਔਰ ਸਾਰਿਆਂ ਨੂੰ ਜਿਹੜਾ ਉਹਨਾਂ ਨੂੰ ਰਾਈਟ ਮਿਲਿਆ ਵੋਟ ਪਾਉਣ ਦਾ, ਉਹ ਜ਼ਰੂਰ ਯੂਜ਼ ਕਰਨਾ ਚਾਹੀਦਾ। ਇੱਕ ਬਿਹਤਰ ਨੁਮਾਇੰਦਾ ਚੁਣਨਾ ਚਾਹੀਦਾ। ਆਪਣੀ ਸੋਚ ਸ਼ਕਤੀ ਦੇ ਨਾਲ ਵੋਟ ਕਾਸਟ ਕਰਕੇ ਆਪਾਂ ਨੁਮਾਇੰਦਾ ਚੁਣ ਸਕਦੇ ਹਾਂ ਔਰ ਆਪਣੇ ਸ਼ਹਿਰ ਦੀ ਬਿਹਤਰੀ ਵਾਸਤੇ ਇੱਕ ਆਦਮੀ ਚੁਣ ਸਕਦੇ ਹਾਂ ਜਿਹੜਾ ਅੱਗੋਂ ਜਾ ਕੇ ਐਮ ਐਲ ਏ ਬਣੇਗਾ ਔਰ ਸ਼ਹਿਰ ਦਾ ਵਿਕਾਸ ਕਰਾਏਗਾ।
ਬਿਲਕੁਲ, ਮੌਜੂਦਾ ਮੌਜੂਦਾ ਜਿਹੜੇ ਐਮਐਲਏ ਸੀਗੇ, ਉਹਨਾਂ ਦੇ ਦੇਹਾਂਤ ਤੋਂ ਬਾਅਦ ਕਾਫੀ ਵਧੀਆ ਤਿਆਰੀਆਂ ਰਹੀਆਂ। ਇਸ ਏਰੀਏ ਦੇ ਵਿੱਚ ਪਾਰਟੀਆਂ ਸੀਗੀਆਂ, ਉਹਨਾਂ ਵੱਲੋਂ ਲਗਾਤਾਰ ਆਪਣੇ ਰੋਡ ਸ਼ੋਅ ਵਗੈਰਾ ਵੀ ਕੱਢੇ ਗਏ ਤੇ ਲੋਕਾਂ ਦੇ ਵਿੱਚ ਕੀ ਕੁਝ ਮਾਹੌਲ ਜਿਹੜਾ ਦੇਖ ਰਹੇ ਸੀਗੇ ਤੇ ਅੱਜ ਦਾ ਜਿਹੜਾ ਸਮਾਂ ਵਾ, ਅੱਜ ਦੇ ਸਮੇਂ ਵਾਸਤੇ ਲਗਾਤਾਰ ਚਾਰ ਮਹੀਨੇ ਮਿਹਨਤ ਕੀਤੀ ਹੈ।
ਸਾਰੀਆਂ ਪਾਰਟੀਆਂ ਦੇ ਵਰਕਰਾਂ ਨੇ ਔਰ ਲੀਡਰਸ ਨੇ ਜਿਹੜਾ ਲਗਾਤਾਰ ਲੰਬੇ ਸਮੇਂ ਤੋਂ ਮਿਹਨਤ ਕੀਤੀ ਹੈ। ਅੱਜ ਉਹ ਦਿਨ ਹੈ ਜਦੋਂ ਸਾਰਿਆਂ ਨੇ ਆਪਣੀ ਮਿਹਨਤ ਨੂੰ ਬਲਪੂਰਵਕ ਜਿਹੜਾ ਈ ਵੀ ਐਮ ਮਸ਼ੀਨਾਂ ਦੇ ਵਿੱਚ ਕੈਦ ਹੋ ਗਈ ਹੈ, ਜਿਹਦਾ ਰਿਜ਼ਲਟ ਤੇਈ ਤਰੀਕ ਨੂੰ ਆਏਗਾ ਔਰ ਅਸੀਂ ਆਪਣੇ ਲੀਡਰ ਵਾਸਤੇ ਆਸ਼ਵਸਤ ਹਾਂ। ਸਾਡਾ ਲੀਡਰ ਜਿਹੜਾ ਉਹ ਜਿੱਤ ਰਿਹਾ ਵੱਡੇ ਮਾਰਜਨ ਨਾਲ, ਚਾਹੇ ਗਵਰਨਮੈਂਟ ਦੇ ਵਿੱਚ ਨਹੀਂ ਹੈ, ਲੇਕਿਨ ਆਉਣ ਵਾਲੀ ਗਵਰਨਮੈਂਟ ਵੀ ਉਹਨਾਂ ਦੀ ਜਿੱਤ ਦੀ ਨੀਂਹ 'ਤੇ ਬਣਨ ਜਾ ਰਹੀ ਹੈ।
ਠੀਕ ਹੈ ਜੀ।
ਧੰਨਵਾਦ ਜੀ।
ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਮੌਜੂਦ ਸੀਗੇ, ਜਿਹੜੇ ਲੋਕਾਂ ਨਾਲ ਗੱਲਬਾਤ ਕਰ ਰਹੇ ਆ, ਉਹਨਾਂ ਨੂੰ ਉਹਨਾਂ ਵੱਲੋਂ ਸਿੱਧੇ ਤੌਰ ਤੇ ਜਿਹੜੀ ਹੈ ਗੱਲ ਆਖੀ ਜਾ ਰਹੀ ਹੈ ਕਿ ਸਿਰਫ ਦਸ ਤੋਂ ਪੰਦਰਾਂ ਮਿੰਟ ਹੀ ਲੱਗ ਰਹੇ ਸੀਗੇ। ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਅਸੀਂ ਘਰੋਂ ਆਏ ਆ ਤੇ ਉਸ ਤੋਂ ਬਾਅਦ ਦਸ ਮਿੰਟ ਦੇ ਵਿੱਚ ਹੀ ਅਸੀਂ ਵੋਟ ਵੀ ਜਿਹੜੀ ਆ ਪਾ ਦਿੱਤੀ, ਆਪਣਾ ਮਤਦਾਨ ਵੀ ਦਿੱਤਾ ਤੇ ਸਮਾਂ ਜਿਹੜਾ ਜ਼ਿਆਦਾ ਨਹੀਂ ਲੱਗਿਆ, ਜ਼ਿਆਦਾ ਲੰਬੀ ਕਤਾਰ ਵੀ ਨਹੀਂ ਲੱਗਣੀ ਪਈ ਤੇ ਵਧੀਆ ਤਰੀਕੇ ਨਾਲ VOTING ਜਿਹੜੀ ਹੈ ਹੋ ਰਹੀ ਹੈ। ਫਿਲਹਾਲ ਸਮਾਂ ਜਿਹੜਾ ਤੁਸੀਂ ਦੇਖ ਸਕਦੇ ਹੋ ਤੇ ਜਿਹੜੇ ਉਮੀਦਵਾਰ ਸੀਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਵੱਲੋਂ ਵੀ ਜਿਹੜੀ ਜਿਹੜਾ ਕੁਝ ਕਿਹਾ ਗਿਆ ਉਹ ਤੁਹਾਡੇ ਸਾਹਮਣੇ ਹੈ ਤੇ ਲੋਕ ਜਿਹੜਾ ਕੁਝ ਕਹਿ ਰਹੇ ਨੇ ਉਹ ਵੀ ਤੁਹਾਡੇ ਸਾਹਮਣੇ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਾਨੀ ਦੇ ਨਾਲ। ਧੰਨਵਾਦ।